ਮਾਲਵੇ ਦੇ ਵੱਡੇ ਕੱਪੜਾ ਕਾਰੋਬਾਰੀ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਬੋਹਰ ਦੇ ਮਸ਼ਹੂਰ ਸ਼ੋਰੂਮ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। WEAR WELL ਸ਼ੋਰੂਮ ਮਾਲਕ ਸੰਜੇ ਵਰਮਾ ਨੂੰ ਅੱਜ ਤਿੰਨ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅਬੋਹਰ ਦੇ ਵਿੱਚ ਜਦੋਂ ਉਹ ਆਪਣੇ ਸ਼ੋਰੂਮ ਦੇ ਵਿੱਚ ਐਂਟਰ ਕਰ ਰਹੇ ਸੀ, ਗੱਡੀ ਤੋਂ ਉਤਰਦੇ ਨੇ ਤਾਂ ਪਹਿਲਾਂ ਹੀ ਘਾਤ ਲਾ ਕੇ ਬੈਠੇ ਹਮਲਾਵਰ ਉਹਨਾਂ ਤੇ ਅਟੈਕ ਕਰ ਦਿੰਦੇ ਨੇ, ਗੋਲੀਆਂ ਚਲਾ ਦਿੰਦੇ ਨੇ। ਜਿਵੇਂ ਹੀ ਸੰਜੇ ਵਰਮਾ ਰੋਜ਼ ਦੀ ਤਰ੍ਹਾਂ ਆਪਣੇ ਸ਼ੋਰੂਮ ਦੇ ਵਿੱਚ ਕਰੀਬ 10:15 ਵਜੇ ਐਂਟਰ ਹੋਣ ਲੱਗਦੇ ਨੇ, ਗੱਡੀ ਦੇ ਵਿੱਚੋਂ ਉਤਰਦੇ ਨੇ, ਤਾਂ ਤਿੰਨ ਹਮਲਾਵਰ ਜਿਹੜੇ ਪਹਿਲਾਂ ਤੋਂ ਹੀ ਘਾਤ ਲਾ ਕੇ ਬੈਠੇ ਸੀ, ਉਹ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ। ਗੱਡੀ ਤੋਂ ਉਤਰਦਿਆਂ ਹੀ ਉਹਨਾਂ ਤੇ ਗੋਲੀਆਂ ਚਲਾ ਦਿੰਦੇ ਨੇ। ਫਾਇਰਿੰਗ ਤੋਂ ਬਾਅਦ ਮੌਕੇ ਤੋਂ ਇਹ ਹਮਲਾਵਰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹ ਆਪਣੀ ਬਾਈਕ ਛੱਡ ਕੇ ਫਰਾਰ ਹੋ ਗਏ ਤੇ ਵੱਡੇ ਕੱਪੜਾ ਵਪਾਰੀ ਅਤੇ ਡਿਜ਼ਾਈਨਰ ਸੰਜੇ ਵਰਮਾ ਜਾਣੇ ਜਾਂਦੇ ਸੀ ਤੇ ਵਾਰਦਾਤ ਦੇ ਨਾਲ ਕਾਰੋਬਾਰੀਆਂ ਦੇ ਵਿੱਚ ਬੇਹੱਦ ਰੋਸ ਹੈ। ਬਾਜ਼ਾਰ ਬੰਦ ਕੀਤਾ ਗਿਆ ਅਬੋਹਰ ਦਾ। ਕਾਰੋਬਾਰੀ ਸੰਜੇ ਵਰਮਾ ਦੇ ਕਤਲ ਮਾਮਲੇ ਦੀਆਂ ਕੁਝ ਸੀਸੀਟੀਵੀਜ਼ ਵੀ ਸਾਹਮਣੇ ਆਈਆਂ ਨੇ, ਕਤਲ ਤੋਂ ਪਹਿਲਾਂ ਦੀਆਂ, ਕਤਲ ਤੋਂ ਬਾਅਦ ਦੀਆਂ। ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਸ਼ੋਰੂਮ ਮਾਲਕ, WEAR WELL ਸ਼ੋਰੂਮ ਮਾਲਕ ਸੰਜੇ ਵਰਮਾ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਹਾਲਾਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਹੀ ਹੁਣ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀਰਵੈਲ ਜਿੱਥੇ ਘਟਨਾ ਵਾਪਰੀ ਹੈ, ਉਸ ਥਾਂ ਤੇ ਅਸੀਂ ਮੌਜੂਦ ਹੈ। ਤੁਹਾਨੂੰ ਤਸਵੀਰਾਂ ਦਿਖਾਣਾ ਚਾਹੀਏ। ਇਹ ਸ਼ੋਰੂਮ ਹੈ, ਜਿਸ ਸ਼ੋਰੂਮ ਦੇ ਮਾਲਕ ਦੀ ਅੱਜ ਦਿਨ ਦਿਹਾੜੇ ਜਿਹੜੀ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ। ਸ਼ਰੇ ਬਾਜ਼ਾਰ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਤੁਹਾਨੂੰ ਦੱਸ ਦਈਏ ਕਿ ਇਸ ਥਾਂ ਦੇ ਉੱਪਰ ਸ਼ੋਰੂਮ ਤੋਂ ਬਾਹਰ ਜਦੋਂ ਸ਼ੋਰੂਮ ਦਾ ਮਾਲਕ ਸੰਜੇ ਵਰਮਾ ਜਦੋਂ ਇੱਥੇ ਪਹੁੰਚਦਾ ਹੈ, ਇੱਥੇ ਗੱਡੀ ਆਪਣੀ ਖੜੀ ਕਰਦਾ ਹੈ, ਤਾਂ ਇਸ ਦੌਰਾਨ ਜਿਹੜਾ ਹੈ ਜਿਹੜੇ ਅਣਪਛਾਤੇ ਜਿਹੜੇ ਨੌਜਵਾਨ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਥੇ ਆਉਂਦੇ ਨੇ, 2 ਤੋਂ 3 ਜਿਹੜੇ ਜਿਸ ਦੀ ਸੰਖਿਆ ਦੱਸੀ ਜਾਂਦੀ ਹੈ, ਤੇ ਜਿਨ੍ਹਾਂ ਵੱਲੋਂ ਤਾਬੜਤੋੜ ਕਿਹਾ ਜਾ ਰਿਹਾ ਕਿ 10 ਦੇ ਕਰੀਬ, 10 ਤੋਂ 12 ਦੇ ਕਰੀਬ ਜਿਹੜੇ ਹੈ ਰਾਉਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ। ਤੇ ਮੌਕੇ ਵਾਰਦਾਤ ਦੀ ਇਹ ਤਸਵੀਰਾਂ ਤੁਹਾਨੂੰ, ਐਕਸਕਲੂਸਿਵ ਤਸਵੀਰਾਂ ਨਿਊਜ਼ 18 ਤੇ ਤੁਹਾਨੂੰ ਅਸੀਂ ਪਹਿਲਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਇਸ ਜਿੱਥੇ ਵਾਰਦਾਤ ਹੋਈ ਹੈ ਉਸ ਥਾਂ ਦੇ ਉੱਪਰ, ਕ੍ਰਾਈਮ ਸੀਨ ਦੇ ਉੱਪਰ ਜਿਹੜਾ ਹੈ ਇਨਵੈਸਟੀਗੇਸ਼ਨ ਕਰਨ ਲਈ ਜਿਹੜੀ ਫੋਰੈਂਸਿਕ ਟੀਮਾਂ ਵੀ ਜਿਹੜੀਆਂ ਪਹੁੰਚ ਗਈਆਂ ਨੇ। ਇਹ ਗੋਲੀਆਂ ਦੇ ਖੋਲ ਪਏ ਨੇ, ਜਿਸ ਹਮਲਾਵਰਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸਨ। ਇਹ ਵਾਰਦਾਤ ਤੋਂ ਬਾਅਦ ਇਹ ਮੌਕੇ ਵਾਰਦਾਤ ਦੀ ਜਿਹੜੀ ਤਸਵੀਰ ਹੈ, ਜਿੱਥੇ ਗੋਲੀਆਂ ਦੇ ਖੋਲ ਪਏ ਨੇ, ਜਿਹੜੀ ਫੋਰੈਂਸਿਕ ਟੀਮ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਇਹ ਅਬੋਹਰ ਸ਼ਹਿਰ ਦਾ ਜਿਹੜਾ ਮੁੱਖ ਬਾਜ਼ਾਰ ਹੈ, ਮੁੱਖ ਬਾਜ਼ਾਰ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਜਿਸ ਵਿੱਚ ਦੇਖ ਸਕਦੇ ਹੋ ਕਿ ਦਿਨ ਦਿਹਾੜੇ ਜਿਹੜਾ ਇੱਕ ਨਾਮੀ ਜਿਹੜੇ ਟੇਲਰ ਦਾ ਜਿਹੜਾ ਇਹ ਕਤਲ ਕਰ ਦਿੱਤਾ ਗਿਆ। ਇਹ ਵੱਡੀ ਵਾਰਦਾਤ ਹੈ, ਇਸ ਇਲਾਕੇ ਦੇ ਅੰਦਰ ਜਿਹੜੀ ਸਨਸਨੀ ਪੈਦਾ ਹੋ ਗਈ ਹੈ। ਗੱਲਬਾਤ ਵੀ ਕਰਾਂਗੇ। ਭਾਜੀ, ਕਿਵੇਂ ਵਾਪਰਿਆ ਇਹ ਸਾਰਾ ਹਾਦਸਾ, ਕਿਸ ਤਰ੍ਹਾਂ ਸੀਗਾ ਇਹ
ਇਹ ਨਾ ਜੀ ਜੋ ਦੱਸੀ ਹੈ, ਦੱਸਦੇ ਨੇ ਵੀ ਤਿੰਨ ਜਣੇ ਆਏ ਨੇ ਜੀ। ਇੱਕ ਤੇ ਪੱਗ ਬੰਨੀ ਸੀ, ਦੋ ਮੋਨੇ ਨੇ। ਤੇ ਉਹਨਾਂ ਨੇ ਜਿਵੇਂ ਉਹ ਸੰਜੇ ਜੀ ਦੀ ਵੇਟ ਕਰਦੇ ਪਏ ਸੀ, ਜਿਵੇਂ ਸੰਜੇ ਜੀ ਨੇ ਗੱਡੀ ਲਾਈ, ਉਸੇ ਵੇਲੇ ਉਹਨਾਂ ਨੇ ਗੋਲੀਆਂ ਨਾਲ ਉਹਨਾਂ ਨੂੰ, ਕਹਿੰਦੇ ਨੇ ਵੀ 10 ਦੇ ਕਰੀਬ ਗੋਲੀਆਂ ਲੱਗੀਆਂ ਉਹਨਾਂ ਨੂੰ। ਉਹਨਾਂ ਦੀ ਗੱਡੀ 'ਚ ਵੀ ਖੋਲ ਪਏ ਨੇ ਖਾਲੀ ਤੇ ਚਾਰ ਖੋਲ ਇੱਥੇ ਪਏ ਹੋਏ ਨੇ। ਜੋ ਇੱਥੇ ਪ੍ਰਦਰਸ਼ੀ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਮੋਟਰਸਾਈਕਲ ਸਟਾਰਟ ਨਹੀਂ ਹੋਇਆ, ਫਿਰ ਉਹਨਾਂ ਨੇ ਕਿਸੇ ਦਾ ਮੋਟਰਸਾਈਕਲ ਖੋਇਆ। ਮੋਟਰਸਾਈਕਲ ਖੋਹਣ ਤੋਂ ਬਾਅਦ ਹੀ ਉਹ ਅੱਗੇ ਭੱਜ ਕੇ ਗਏ।
ਇੱਕ ਵਾਰਦਾਤ ਕਿਸ ਟਾਈਮ ਦੀ ਹੈ, ਕਿੱਥੇ ਸੀਗਾ ਸ਼ੋਰੂਮ ਦਾ ਮਾਲਕ?
ਇਹ ਵਾਰਤਾ 10 ਕੁ ਵਜੇ ਦੀ, 10 ਵਜੇ ਸ਼ੋਰੂਮ ਖੁੱਲ੍ਹਦਾ ਹੈ। ਸੰਜੇ ਭਾਈ ਸਾਹਿਬ ਜਿਹੜੇ 10 ਕੁ ਵਜੇ ਇੱਥੇ ਆਏ ਨੇ, 10:05 ਤੋਂ ਦੱਸਣ ਦੀ ਗੱਲ, 10:05 ਮਿੰਟ ਦੀ ਘਟਨਾ ਦੱਸ ਰਹੇ ਨੇ। 10:05 ਮਿੰਟ ਤੋਂ ਉਹਨਾਂ ਨੇ ਗੱਡੀ ਲਾਈ ਹੈ, ਗੱਡੀ ਲਾਉਂਦੇ ਸਾਰ ਹੀ ਉਹਨਾਂ ਦੇ ਨਾਲ ਇਹ ਮੰਦਭਾਗੀ ਘਟਨਾ।
ਤਾਂ ਇਸ ਦੇ ਨਾਲ ਹੀ ਅਬੋਹਰ ਕਤਲਕਾਂਡ ਦੀ ਇੱਕ ਅਹਿਮ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਕਾਰੋਬਾਰੀ ਸੰਜੇ ਵਰਮਾ ਕਤਲ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਹੈ। ਕਤਲ ਤੋਂ ਪਹਿਲਾਂ ਅਤੇ ਬਾਅਦ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਕਾਤਲ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਜਿਹੜੇ ਅਣਪਛਾਤੇ ਹਮਲਾਵਰ ਨੇ, ਉਹ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਕਤਲ ਤੋਂ ਪਹਿਲਾਂ ਘਾਤ ਲਾ ਕੇ ਬੈਠੇ ਦਿਖ ਰਹੇ ਨੇ ਬਦਮਾਸ਼। ਦਰਅਸਲ ਇਹ 10:12 ਮਿੰਟ ਦੀ ਸੀਸੀਟੀਵੀ, ਜਦੋਂ ਸ਼ੋਰੂਮ ਦੇ ਦੂਜੇ ਪਾਸੇ ਆਪੋਜ਼ਿਟ ਸਾਈਡ ਇਹ ਦੋ ਹਮਲਾਵਰ ਬੈਠੇ ਹੁੰਦੇ ਨੇ। ਜਿਵੇਂ ਹੀ ਸੰਜੇ ਵਰਮਾ ਆਪਣੇ ਸ਼ੋਰੂਮ ਵੱਲ ਵਧਦੇ ਨੇ ਗੱਡੀ ਦੇ ਵਿੱਚੋਂ ਉਤਰ ਕੇ, ਉਦੋਂ ਹੀ ਤੁਰੰਤ, ਇਹ ਪਹਿਲਾਂ ਹੀ ਉਡੀਕ ਕਰ ਰਹੇ ਸੀ ਤੇ ਤੁਰੰਤ ਸੰਜੇ ਵਰਮਾ ਵੱਲ ਵਧਦੇ ਨੇ ਤੇ ਗੋਲੀਆਂ ਚਲਾ ਦਿੰਦੇ ਨੇ। ਸੰਜੇ ਵਰਮਾ ਨੂੰ ਦੇਖ ਕੇ ਤੁਰੰਤ ਇਹ ਬਦਮਾਸ਼ ਉੱਠਦੇ ਨੇ, ਕਿਉਂਕਿ ਪਹਿਲਾਂ ਤੋਂ ਹੀ ਇਹ ਇੰਤਜ਼ਾਰ ਕਰ ਰਹੇ ਸੀ। ਇਹ 10:12 ਮਿੰਟ ਦੀ ਇਹ ਵੀਡੀਓ, ਹਾਲਾਂਕਿ ਇੱਕ ਹੋਰ ਵੀਡੀਓ, ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੂਜੀ ਵੀਡੀਓ 10:19 ਮਿੰਟ ਦੀ, ਜਿਸ ਦੇ ਵਿੱਚ ਇਹ ਤਿੰਨੇ ਬਦਮਾਸ਼ ਇੱਕ ਬਾਈਕ ਤੇ ਆਉਂਦੇ ਨੇ, ਜਿਸ ਤੋਂ ਬਾਅਦ ਇੱਕ ਸਵਿਫਟ ਗੱਡੀ ਆਉਂਦੀ ਹੈ ਚਿੱਟੇ ਰੰਗ ਦੀ, ਉਸ ਦੇ ਵਿੱਚ ਇਹ ਤਿੰਨੇ ਸਵਾਰ ਹੋ ਕੇ ਫਰਾਰ ਹੋ ਗਏ ਨੇ। ਇਹ ਵੀ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਬਦਮਾਸ਼ ਨੇ, ਇਹ ਬਾਈਕ ਇਹਨਾਂ ਦੀ ਆਪਣੀ ਨਹੀਂ ਸੀ, ਇੱਥੋਂ ਹੀ ਕਿਸੇ ਦੀ ਖੋਹੀ ਸੀ ਹਮਲਾ ਕਰਨ ਤੋਂ ਬਾਅਦ, ਕਿਉਂਕਿ ਇਹ ਚਿੱਟੇ ਰੰਗ ਦੀ ਸਵਿਫਟ ਗੱਡੀ ਦੇ ਵਿੱਚ ਹੀ ਆਏ ਸੀ ਤੇ ਚਿੱਟੇ ਰੰਗ ਦੀ ਸਵਿਫਟ ਗੱਡੀ ਦੇ ਵਿੱਚ ਹੀ ਬਾਅਦ ਦੇ ਵਿੱਚ ਸਵਾਰ ਹੋਏ ਨੇ, ਕਿਉਂਕਿ ਵਾਰਦਾਤ ਕਰਨ ਉਪਰੰਤ ਇਹ ਉੱਥੋਂ ਭੱਜਣਾ ਚਾਹੁੰਦੇ ਸੀ, ਗੱਡੀ ਦੂਰ ਸੀ, ਜਿਸ ਤੋਂ ਬਾਅਦ ਇਹ ਬਾਈਕ ਕਿਸੇ ਦਾ ਖੋਹਦੇ ਨੇ ਤੇ ਬਾਈਕ ਤੇ ਹੀ ਫਰਾਰ ਹੁੰਦੇ ਨੇ। ਅੱਗੇ ਜਾ ਕੇ ਮੁੜ ਤੋਂ ਸਵਿਫਟ ਗੱਡੀ ਦੇ ਵਿੱਚ ਸਵਾਰ ਹੋਏ ਨੇ। ਦੋ ਸੀਸੀਟੀਵੀਜ਼ ਸਾਹਮਣੇ ਆਈਆਂ, 10:12 ਮਿੰਟ ਦੀ ਕਤਲ ਤੋਂ ਪਹਿਲਾਂ ਦੀ, 10:19 ਮਿੰਟ ਦੀ ਕਤਲ ਤੋਂ ਬਾਅਦ ਦੀ, ਜਿਸ ਦੇ ਵਿੱਚ ਇਹ ਸਾਫ਼ ਤੌਰ ਤੇ ਤਿੰਨੇ ਹਮਲਾਵਰ ਫਰਾਰ ਹੋ ਗਏ। ਤੇ ਦੂਜੇ ਪਾਸੇ ਹੁਣ ਅਬੋਹਰ ਕਤਲਕਾਂਡ ਦੀ ਲਾਰੈਂਸ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ। ਆਰਜ਼ੂ ਬਿਸ਼ਨੋਈ ਨਾਂ ਦੇ ਇੱਕ ਅਕਾਊਂਟ ਤੋਂ ਕਥਿਤ ਤੌਰ ਤੇ ਪੋਸਟ ਪਾ ਦਿੱਤੀ ਗਈ ਹੈ ਅਤੇ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲਈ ਗਈ ਹੈ ਕਿ ਸੰਜੇ ਵਰਮਾ ਦਾ ਕਤਲ ਅਸੀਂ ਕੀਤਾ। ਹਾਲਾਂਕਿ News18 Punjab ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਹ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਸਾਫ਼ ਤੌਰ ਤੇ ਸਾਹਮਣੇ ਆ ਰਿਹਾ ਹੈ, ਆਰਜ਼ੂ ਬਿਸ਼ਨੋਈ ਨਾਮ ਦਾ ਇਹ ਅਕਾਊਂਟ ਹੈ ਜਿਸ ਤੋਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਇਹ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ, ਜੋ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾ ਦੇਵਾਂਗੇ। ਤਾਂ ਸਿੱਧੇ ਤੌਰ ਤੇ ਇਸ ਦੀ ਜ਼ਿੰਮੇਵਾਰੀ ਵੀ ਹੁਣ ਬਿਸ਼ਨੋਈ ਗੈਂਗ ਦੇ ਵੱਲੋਂ, ਲਾਰੈਂਸ ਬਿਸ਼ਨੋਈ ਦਾ ਗੈਂਗ ਹੈ, ਆਰਜ਼ੂ ਬਿਸ਼ਨੋਈ ਨਾਂ ਦੇ ਇਹ ਅਕਾਊਂਟ ਤੋਂ ਪੋਸਟ ਹੋਈ, ਕਥਿਤ ਤੌਰ ਤੇ ਪੋਸਟ ਜਿਸ ਦੇ ਵਿੱਚ ਇਸ ਲਿਖਿਆ ਗਿਆ ਕਿ ਸੰਜੇ ਵਰਮਾ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ ਅਤੇ ਜੋ ਵੀ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾ ਦੇਵਾਂਗੇ। ਹਾਲਾਂਕਿ ਹੋਰ ਵੀ ਕਾਫੀ ਇਸ ਪੋਸਟ ਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਪੋਸਟ ਪਾਈ ਗਈ ਹੈ, ਹੁਣ ਪੁਲਿਸ ਇਸੇ ਦੀ ਜਾਂਚ ਕਰ ਰਹੀ ਹੈ ਕਿ ਇਹ ਕਿਸ ਅਕਾਊਂਟ ਤੋਂ, ਕਿਸ ਥਾਂ ਤੋਂ ਇਹ ਪੋਸਟ ਪਾਈ ਗਈ। ਇਸ ਦਾ ਵੀ ਜਾਇਜ਼ਾ, ਇਸ ਦਾ ਵੀ ਵੈਰੀਫਾਈ ਇਸ ਨੂੰ ਵੀ ਕੀਤਾ ਜਾ ਰਿਹਾ ਹੈ।
ਇਹ ਜੋ ਨਿਊ ਵੇਅਰਵੈਲ ਅਬੋਹਰ ਦੇ ਮਾਲਕ ਦਾ ਕਤਲ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਗੋਲਡੀ ਢਿੱਲੋਂ, ਆਰਜੂ ਬਿਸ਼ਨੋਈ ਤੇ ਸ਼ੁਭਮ ਲੋਂਕੇਰ ਮਹਾਰਾਸ਼ਟਰ ਲੈਂਦੇ ਹਾਂ। ਇਸ ਨੂੰ ਅਸੀਂ ਕਾਲ ਕੀਤੀ ਸੀ ਕਿਸੇ ਮੈਟਰ ਨੂੰ ਲੈ ਕੇ, ਇਸ ਨੇ ਪਛਾਣਨ ਤੋਂ ਮਨਾ ਕਰ ਦਿੱਤਾ, ਤਾਂ ਇਸ ਨੂੰ ਇਹ ਦੱਸਣ ਲਈ ਠੋਕ ਦਿੱਤਾ ਕਿ ਪਤਾ ਲੱਗ ਜਾਵੇ ਕਿ ਅਸੀਂ ਕੌਣ ਹਾਂ। ਇਹ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ, ਜੋ ਵੀ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾ ਦਿਆਂਗੇ। ਜੋ ਅਸੀਂ ਕਰਦੇ ਹਾਂ ਇਸ ਦੀ ਜ਼ਿੰਮੇਵਾਰੀ ਵੀ ਲੈਂਦੇ ਹਾਂ, ਚਾਹੇ ਕਿਸੇ ਦੀ 302 ਹੋਵੇ ਚਾਹੇ 307, ਅਸੀਂ ਜੋ ਕਰਦੇ ਹਾਂ ਉਸ ਦੀ ਜ਼ਿੰਮੇਵਾਰੀ ਲੈਂਦੇ ਹਾਂ। ਦੇਖਦੇ ਰਹੋ, ਫਰਜ਼ੀ ਬਦਮਾਸ਼ਾਂ ਦੀਆਂ ਦੰਦਾਂ ਹੇਠਾਂ ਉਂਗਲੀਆਂ ਰਖਾ ਦਿਆਂਗੇ।
ਤੇ ਉਧਰ ਅਬੋਹਰ ਮਰਡਰ ਮਾਮਲੇ ਦੇ ਵਿੱਚ ਡੀਆਈਜੀ ਹਰਮਨਵੀਰ ਗਿੱਲ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕਤਲकांਡ ਦੇ ਮੁਲਜ਼ਮਾਂ ਖਿਲਾਫ ਸਾਨੂੰ ਪੁਖਤਾ ਸਬੂਤ ਮਿਲ ਚੁੱਕੇ ਨੇ ਅਤੇ ਅਸੀਂ ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਵਾਂਗੇ ਅਤੇ ਕਿਸੇ ਵੀ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ। ਸੀਸੀਟੀਵੀ ਦੇ ਆਧਾਰ ਤੇ ਭਾਲ ਕੀਤੀ ਜਾ ਰਹੀ ਹੈ ਕਿਸ ਪਾਸੇ ਨੂੰ ਇਹ ਮੁਲਜ਼ਮ ਫਰਾਰ ਹੋਏ ਨੇ। ਹਮਲਾਵਰਾਂ ਦੀ ਗਿਣਤੀ ਹਾਲਾਂਕਿ 4 ਤੋਂ 5 ਦੱਸੀ ਜਾ ਰਹੀ ਹੈ, ਕਿਉਂਕਿ 3 ਹਮਲਾਵਰਾਂ ਤਾਂ ਬਾਈਕ ਤੇ ਸੀ ਅਤੇ 2 ਹਮਲਾਵਰ ਸਵਿਫਟ ਗੱਡੀ ਦੇ ਵਿੱਚ ਦੱਸੇ ਜਾ ਰਹੇ ਨੇ। ਹਰਮਨਵੀਰ ਗਿੱਲ ਡੀਆਈਜੀ ਨੇ, ਉਹਨਾਂ ਦਾ ਇਹ ਵੱਡਾ ਬਿਆਨ ਕਿ ਸਾਨੂੰ ਕਲੂ ਮਿਲ ਚੁੱਕੇ ਨੇ, ਪੁਖਤਾ ਸਬੂਤ ਮਿਲ ਚੁੱਕੇ ਨੇ, ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਦੇ ਵਿੱਚ ਕਈ ਐਂਗਲ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਵਾ ਜਿਹੜੀ ਇਹ ਵਾਰਦਾਤ ਹੋਈ ਹੈ, ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋ ਜਿਹਾ ਕੰਮ ਕੀਤਾ, ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਗਏ। ਰਿਜ਼ਲਟ ਬਹੁਤ ਜਲਦੀ ਤੁਹਾਡੇ ਅੱਗੇ ਹੋਣਗੇ। ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹਦੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ, ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ।